ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਅਰਵਿੰਦ ਕੇਜਰੀਵਾਲ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਤੇ ਜ਼ਮਾਨਤ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਲਈ ਸੰਜੀਵਨੀ, ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਲਈ ਰਾਹਤ ਕਿ ਅਰਵਿੰਦ ਕੇਜਰੀਵਾਲ ਬਾਹਰ ਆਏ ਤਾਂ ਇਹਦਾ ਮਤਲਬ ਸਾਡੀ ਕਿਸ਼ਤੀ ਪਾਰ ਲੱਗ ਸਕਦੀ ਹੈ। ਤੇ ਅਰਵਿੰਦ ਕੇਜਰੀਵਾਲ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਅੰਤਰਮ ਜ਼ਮਾਨਤ ਦੇ ਦਿੱਤੀ ਹੈ ਔਰ ਜ਼ਮਾਨਤ ਵੀ ਚੋਣ ਪ੍ਰਚਾਰ ਲਈ ਉਹ ਮਿਲੀ ਹੈ। ਜ਼ਮਾਨਤ ਦਾ ਆਧਾਰ ਹੀ ਚੋਣ ਪ੍ਰਚਾਰ ਹੈ। ਪਹਿਲੇ ਤਿੰਨ ਗੇੜ ਦੀਆਂ ਵੋਟਾਂ ਪੈ ਚੁੱਕੀਆਂ ਨੇ, ਚੌਥਾ ਗੇੜ ਨੇੜੇ ਲੱਗਣ ਵਾਲਾ ਹੈ। ਸੋ ਸਹੀ ਮਾਇਨਿਆਂ 'ਚ ਜੇ ਦੇਖ ਸਕੀਏ ਤਾਂ ਅਰਵਿੰਦ ਕੇਜਰੀਵਾਲ ਆਖਰੀ ਤਿੰਨ ਗੇੜਾਂ ਦੇ ਲਈ ਚੋਣ ਪ੍ਰਚਾਰ ਕਰ ਸਕਣਗੇ ਤੇ ਇਸ ਲਈ ਆਮ ਆਦਮੀ ਪਾਰਟੀ ਲਈ ਵੀ ਵੱਡੀ ਖਬਰ ਹੈ ਤੇ ਵਿਰੋਧੀ ਧਿਰਾਂ ਲਈ ਵੀ ਵੱਡੀ ਖਬਰ ਹੈ ਕਿ ਭਾਈ ਜਿੱਥੇ ਆਮ ਆਦਮੀ ਪਾਰਟੀ ਆਪਣਾ ਦਬਦਬਾ ਸਮਝਦੀ ਆ, ਦਿੱਲੀ ਤੋਂ ਲੈ ਕੇ ਪੰਜਾਬ ਤੱਕ, ਉੱਥੇ ਜਦੋਂ ਵੋਟਾਂ ਪੈਣੀਆਂ ਨੇ ਤਾਂ ਉਹ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਬਾਹਰ ਆ ਗਏ। ਹੁਣ ਤੀਜਾ ਗੇੜ ਨਿਬੜ ਚੁੱਕਿਆ, ਚੌਥਾ ਗੇੜ ਨਿਬੜਨ ਕਿਨਾਰੇ ਆ, ਪੰਜਵਾਂ, ਛੇਵਾਂ ਤੇ ਸੱਤਵਾਂ, ਤੇ ਦਿੱਲੀ 'ਚ ਵੋਟਾਂ ਤੇ ਹਰਿਆਣੇ 'ਚ ਵੋਟਾਂ ਛੇਵੇਂ ਗੇੜ 'ਚ ਨੇ, ਪੰਜਾਬ 'ਚ ਵੋਟਾਂ, ਚੰਡੀਗੜ੍ਹ ਤੇ ਹਿਮਾਚਲ 'ਚ ਵੋਟਾਂ ਸੱਤਵੇਂ ਗੇੜ 'ਚ ਨੇ। ਤੇ ਸਹੀ ਮਾਇਨਿਆਂ 'ਚ ਆਮ ਆਦਮੀ ਪਾਰਟੀ ਦੀ ਦੋ ਥਾਂ ਸਰਕਾਰ ਹੈ ਤੇ ਉਹਨੂੰ ਦੋਵੇਂ ਥਾਵਾਂ ਤੋਂ ਵੱਧ ਆਸ ਵੀ ਹੈ। ਦਿੱਲੀ ਦੇ ਵਿੱਚ ਗੱਠਜੋੜ 'ਚ ਲੜ ਲੜ ਰਹੇ ਨੇ ਚਾਰ ਸੀਟਾਂ ਤੇ, ਹੈ ਨਾ, ਤੇ ਇੱਥੇ ਮਤਲਬ ਚੰਡੀਗੜ੍ਹ ਦੇ ਵਿੱਚ ਗੱਠਜੋੜ 'ਚ ਨੇ, ਚਲੋ ਉਹਨਾਂ ਕੋਲ ਆਏ ਕਾਂਗਰਸ ਕੋਲ, ਤੇ ਪਰ ਇੱਧਰ ਹਰਿਆਣੇ 'ਚ ਵੀ ਇੱਕ ਸੀਟ ਹੈਗੀ ਆ ਤੇ ਪੰਜਾਬ ਦੇ ਵਿੱਚ ਤਾਂ ਤੇਰਾਂ ਦੀਆਂ ਤੇਰਾਂ ਤੇ ਆਮ ਆਦਮੀ ਪਾਰਟੀ ਲੜ ਰਹੀ ਹੈ। ਸੋ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਮਿਲਣ ਨਾਲ ਕਹਿੰਦੇ ਜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਭ ਤੋਂ ਵੱਧ ਖੁਸ਼ ਨੇ। ਹਾਂ, ਜ਼ਮਾਨਤ ਮਿਲੀ ਆ ਤਾਂ ਇਸ ਸ਼ਰਤ ਦੇ ਆਧਾਰ ਤੇ ਮਿਲੀ ਆ ਕਿ ਸਰਕਾਰੀ ਕੰਮ 'ਚ ਦਖਲ ਨਹੀਂ, ਸਰਕਾਰੀ ਕੰਮਕਾਰ 'ਚ ਕੋਈ ਵਿਘਨ ਨਹੀਂ, ਉਸ ਕੰਮ ਦੇ ਵਿੱਚ ਕੋਈ ਤੁਹਾਡਾ ਹੱਥ ਨਹੀਂ ਹੋਣਾ ਚਾਹੀਦਾ, ਚੋਣ ਪ੍ਰਚਾਰ ਕਰਨਾ ਕਰੋ, ਉਹ ਤੋਂ ਕੋਈ ਰੋਕ ਨਹੀਂ। ਦੋ ਜੂਨ ਨੂੰ ਆ ਕੇ ਆਪਣੇ ਆਪ ਸਰੈਂਡਰ ਕਰ ਦਿਓ, ਇੱਕ ਜੂਨ ਤੱਕ ਦੀ ਜ਼ਮਾਨਤ ਹੈ, ਇੱਕ ਜੂਨ ਨੂੰ ਆਖਰੀ ਗੇੜ ਦੀਆਂ ਵੋਟਾਂ। ਹੁਣ ਇਸ ਦੇ ਨਾਲ ਹੀ ਰਾਜਨੀਤਿਕ ਮਾਹਰਾਂ ਦੇ ਅੰਦਰ ਇੱਕ ਚਰਚਾ ਚੱਲੀ ਆ ਕਿ ਕੀ ਇਸ ਮੌਕੇ ਜ਼ਮਾਨਤ ਮਿਲਣਾ ਇੰਡੀਆ ਗੱਠਜੋੜ ਦੇ ਲਈ ਲਾਹੇਵੰਦ ਵੀ ਹੋਏਗਾ ਤੇ ਗਾਂਧੀ ਪਰਿਵਾਰ ਲਈ ਝਟਕਾ ਵੀ ਹੋਏਗਾ। ਜੇਕਰ ਨਤੀਜੇ ਇਹੋ ਜਿਹੇ ਆਉਂਦੇ ਨੇ ਜਿਹੋ ਜਿਹੀਆਂ ਸੰਭਾਵਨਾਵਾਂ ਲਾਈਆਂ ਜਾ ਰਹੀਆਂ ਨੇ ਕਿ ਨਰਿੰਦਰ ਮੋਦੀ ਹੁਣ ਉਹ ਚਾਰ ਸੌ ਪਾਰ ਵਾਲਾ ਨਾਰਾ ਹਵਾ ਹੋ ਗਿਆ ਜਾਂ ਉਹ ਸਥਿਤੀ 'ਚ ਨਹੀਂ ਹੋਣਗੇ, ਕਿ ਜੇ ਇੰਡੀਆ ਗੱਠਜੋੜ ਸਰਕਾਰ ਬਣਾਉਣ ਦੀ ਸਥਿਤੀ 'ਚ ਆਇਆ ਤਾਂ ਕੀ ਅਰਵਿੰਦ ਕੇਜਰੀਵਾਲ ਦਾ ਕੱਦ ਹੁਣ ਰਾਹੁਲ ਗਾਂਧੀ ਤੋਂ ਉੱਪਰ ਹੋਣ ਜਾ ਰਿਹਾ? ਕੀ ਅਰਵਿੰਦ ਕੇਜਰੀਵਾਲ, ਕਿਉਂਕਿ ਕੁਝ ਧਿਰਾਂ ਇਹ ਵੀ ਕਹਿੰਦੀਆਂ ਨੇ ਕਿ ਭਾਈ ਇਹ ਭਾਜਪਾ ਦੀ ਬੀ ਟੀਮ ਆ ਤੇ ਭਾਜਪਾ ਨੂੰ ਜੇ ਲੱਗਦਾ ਕਿ ਮੋਦੀ ਬਾਹਰ ਹੋ ਰਹੇ ਨੇ ਤਾਂ ਕੀ ਕੇਜਰੀਵਾਲ ਨੂੰ ਇਨ ਕੀਤਾ ਜਾ ਰਿਹਾ? ਜੇ ਮੋਦੀ ਆਊਟ ਕੇਜਰੀਵਾਲ ਇਨ, ਜੇ ਮੋਦੀ ਬਾਹਰ ਤਾਂ ਕੇਜਰੀਵਾਲ ਅੰਦਰ, ਕੀ ਇਹ ਤਾਂ ਨਹੀਂ?
ਇਸ ਦੇ ਵੀ ਅੰਦਾਜ਼ੇ ਲਾਏ ਜਾ ਰਹੇ ਨੇ। ਜੋ ਮਰਜ਼ੀ ਅੰਦਾਜ਼ੇ ਹੋਣ ਜੀ, ਅੱਜ ਅਦਾਲਤ ਨੇ ਇੱਕ ਜੂਨ ਤੱਕ ਅੰਤਰਿਮ ਜ਼ਮਾਨਤ ਦਿੱਤੀ ਹੈ। ਦੋ ਜੂਨ ਨੂੰ ਸਰੈਂਡਰ ਕਰਨ ਲਈ ਕਿਹਾ। ਚਾਲੀ ਦਿਨਾਂ ਤੋਂ ਜੇਲ੍ਹ ਦੇ ਵਿੱਚ ਸੀਗੇ, ਪਹਿਲਾਂ ਜੁਡੀਸ਼ੀਅਲ ਈਡੀ ਦੀ ਜੁਡੀਸ਼ੀਅਲ ਹਿਰਾਸਤ, ਫਿਰ ਨਿਆਇਕ ਹਿਰਾਸਤ। ਸੋ ਇੱਕੀ ਮਾਰਚ ਨੂੰ ਅਰੈਸਟ ਕੀਤਾ ਸੀ, ਪਰ ਮਾਨਯੋਗ ਸੁਪਰੀਮ ਕੋਰਟ ਦੇ ਦੋ ਜੱਜਾਂ ਦੇ ਬੈਂਚ ਨੇ, ਸੰਜੀਵ ਖੰਨਾ ਔਰ ਜਸਟਿਸ ਦੀਪਾਂਕਰ ਦੱਤਾ ਹੋਰਾਂ ਨੇ ਕਿਹਾ ਜੀ ਕਿ ਕੇਜਰੀਵਾਲ ਆਦਤਨ ਅਪਰਾਧੀ ਨਹੀਂ ਹੈਗੇ, ਰੂਟੀਨ ਦੇ ਅਪਰਾਧੀ ਨਹੀਂ ਹੈਗੇ, ਲਗਾਤਾਰ ਆਮ ਅਪਰਾਧਾਂ 'ਚ ਸ਼ਾਮਲ ਨਹੀਂ ਹੁੰਦੇ, ਇਸ ਲਈ ਇਹਨਾਂ ਨੂੰ ਹਾਰਡਕੋਰ ਅਪਰਾਧੀ ਵਜੋਂ ਤੁਸੀਂ ਟਰੀਟ ਨਹੀਂ ਕਰ ਸਕਦੇ। ਤੇ ਚੋਣਾਂ ਨੇ ਭਾਈ, ਉਹ ਮੌਜੂਦਾ ਮੁੱਖ ਮੰਤਰੀ ਨੇ ਤੇ ਚੋਣਾਂ ਪੰਜ ਸਾਲ ਬਾਅਦ ਆਉਂਦੀਆਂ ਨੇ, ਇਸ ਲਈ ਜਦੋਂ ਕਿ ਈਡੀ ਨੇ ਬਹੁਤ ਜ਼ੋਰ ਲਾਇਆ, ਈਡੀ ਨੇ ਪੱਖ ਰੱਖਿਆ ਕਿ ਜਨਾਬ ਚੋਣ ਪ੍ਰਚਾਰ ਕਰਨਾ ਕੋਈ ਮੌਲਿਕ ਅਧਿਕਾਰ ਨਹੀਂ, ਚੋਣ ਪ੍ਰਚਾਰ ਕਰਨਾ ਕੋਈ ਕਾਨੂੰਨੀ ਅਧਿਕਾਰ ਨਹੀਂ, ਚੋਣ ਪ੍ਰਚਾਰ ਕਰਨਾ ਕੋਈ ਸੰਵਿਧਾਨਕ ਅਧਿਕਾਰ ਨਹੀਂ, ਪਰ ਉਹਨਾਂ ਦੀ ਇਹ ਦਲੀਲ ਵੀ ਨਹੀਂ ਚੱਲੀ। ਉਹਨਾਂ ਨੇ ਇਹ ਵੀ ਦਲੀਲ ਰੱਖੀ ਕਿ ਅਰਵਿੰਦ ਕੇਜਰੀਵਾਲ ਖੁਦ ਚੋਣ ਨਹੀਂ ਲੜ ਰਹੇ। ਉਹਨਾਂ ਨੇ ਇਹ ਵੀ ਦਲੀਲ ਰੱਖੀ ਕਿ ਜੇ ਚੋਣਾਂ ਦਾ ਹੀ ਮਸਲਾ ਜੀ, ਫਿਰ ਤਾਂ ਕਿਸੇ ਲੀਡਰ ਨੂੰ ਅਸੀਂ ਫੜ ਹੀ ਨਹੀਂ ਸਕਦੇ। ਤਿੰਨ ਸਾਲਾਂ 'ਚ ਇੱਕ ਸੌ ਤੇਈ ਚੋਣਾਂ ਹੋ ਲਈਆਂ ਦੇਸ਼ ਦੇ ਵਿੱਚ, ਫਿਰ ਤਾਂ ਜਿਹੜੇ ਉਮੀਦਵਾਰ ਨੂੰ, ਲੀਡਰ ਨੂੰ, ਕਿਸੇ ਵਰਕਰ ਨੂੰ ਫੜਿਆ ਕਰਾਂਗੇ, ਕਿਆ ਹੋਊਗਾ ਜੀ, ਮੈਂ ਤਾਂ ਚੋਣਾਂ ਲਈ ਜ਼ਮਾਨਤ ਦਿਓ। ਸੋ ਇਹ ਸਾਰੀਆਂ ਦਲੀਲਾਂ ਵੀ ਉਹਨਾਂ ਦੀਆਂ ਕੰਮ ਨਹੀਂ ਆਈਆਂ। ਸੁਪਰੀਮ ਕੋਰਟ ਨੇ ਇਸ ਸ਼ਰਤ ਨਾਲ ਕਿ ਕੇਜਰੀਵਾਲ ਸਰਕਾਰੀ ਕੰਮ ਦੇ ਵਿੱਚ ਕੋਈ ਦਖਲ ਨਹੀਂ ਦੇਣਗੇ, ਕੋਈ ਅਧਿਕਾਰਤ ਕੰਮ ਨਹੀਂ ਕਰਨਗੇ, ਪਰ ਉਹਨਾਂ ਨੂੰ ਚੋਣ ਪ੍ਰਚਾਰ ਤੋਂ ਨਹੀਂ ਰੋਕਿਆ ਜਾਊਗਾ। ਸੋ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਹੁਣ ਅਰਵਿੰਦ ਕੇਜਰੀਵਾਲ ਰੈਲੀਆਂ ਕਰਦੇ, ਰੋਡ ਸ਼ੋਅ ਕਰਦੇ, ਚੋਣ ਪ੍ਰਚਾਰ ਕਰਦੇ ਨਜ਼ਰ ਆਉਣਗੇ। ਤੇ ਇਸ ਦੇ ਨਾਲ ਕਹਿੰਦੇ ਭਾਜਪਾ ਨਿਰਾਸ਼ ਹੈ, ਹੈਂ ਆਪ ਵਾਲੇ ਖੁਸ਼ ਨੇ ਤੇ ਕਾਂਗਰਸ ਥੋੜੀ ਹੈਰਾਨ ਵੀ ਹੈ ਤੇ ਅੰਦਰ ਇਹ ਖਲਬਲੀ ਵੀ ਹੈ ਕਿ ਕਿਤੇ ਇਹ ਤਾਂ ਨਹੀਂ ਕਿ ਜੇ ਨਤੀਜੇ ਕੁਝ ਅਜਿਹੇ ਆਏ ਹੈ ਜਿਹੜੇ ਕਾਂਗਰਸ ਚਾਹੁੰਦੀ ਆ, ਇੰਡੀਆ ਗੱਠਜੋੜ ਵਾਲੇ ਚਾਹੁੰਦੇ ਨੇ, ਤਾਂ ਫਿਰ ਕਹਿੰਦੇ ਕੀ ਅਰਵਿੰਦ ਕੇਜਰੀਵਾਲ ਬਣ ਜਾਣਗੇ? ਤੇ ਕੀ ਇਹ ਇਹ ਕੋਈ ਰਣਨੀਤੀ ਹੈ ਕਿ ਕੇਜਰੀਵਾਲ ਨੂੰ ਵੱਡਾ ਕੀਤਾ ਜਾ ਰਿਹਾ? ਇਹ ਸਾਰੇ ਪਹਿਲੂਆਂ ਦੇ ਵਿਚਾਲੇ ਆਮ ਆਦਮੀ ਪਾਰਟੀ ਲਈ ਅੱਜ ਰਾਹਤ ਹੈ ਭਾਈ, ਅੱਜ ਖੁਸ਼ੀ ਵਾਲੀ ਖਬਰ ਹੈ ਕਿ ਲਓ ਜੀ ਅਰਵਿੰਦ ਕੇਜਰੀਵਾਲ ਆ ਗਏ ਤੇ ਉਹਨਾਂ ਨੂੰ ਲੱਗਦਾ ਕਿ ਸਾਡੀ ਚੋਣ ਹੁਣ ਮੁਹਿੰਮ ਸਿਖਰ ਤੇ ਚੱਲ ਜਾਣੀ ਹੈ ਤੇ ਪੰਜਾਬ ਦੇ ਵਿੱਚ ਉਹਨਾਂ ਨੂੰ ਆਸ ਵੱਧ ਗਈ ਹੈ ਕਿ ਹੁਣ ਅਸੀਂ ਮੁਕਾਬਲਨ ਅੱਗੇ ਨਿਕਲ ਸਕਦੇ ਹਾਂ। ਫੈਸਲਾ ਵੋਟਰਾਂ ਦੇ ਹੱਥ ਹੈ। ਪੰਜਾਬ ਆਖਰੀ ਗੇੜ 'ਚ ਇੱਕ ਜੂਨ ਨੂੰ ਵੋਟਾਂ ਪੈਣੀਆਂ, ਇੱਕ ਜੂਨ ਨੂੰ ਜ਼ਮਾਨਤ ਮੁੱਕਣੀ ਹੈ ਤੇ ਅੰਦਰ ਬੈਠ ਕੇ ਨਤੀਜੇ ਦੇਖਣਗੇ ਅਰਵਿੰਦ ਕੇਜਰੀਵਾਲ। ਸੋ ਕੀ ਆਉਂਦੇ ਨੇ, ਕਿਉਂਕਿ ਕਹਿ ਦਿੱਤਾ ਗਿਆ ਕਿ ਦੋ ਤਰੀਕ ਨੂੰ ਆ ਕੇ ਸਰੈਂਡਰ ਕਰਨਾ ਪੈਣਾ। ਚਲੋ ਇੱਧਰ ਪੰਜਾਬ 'ਚ ਨਾਮਜ਼ਦਗੀਆਂ ਦੀ ਮੈਂ ਕਹਿੰਦਾ ਪੁੱਛੋ ਨਾ ਜੀ, ਮਤਲਬ ਦਸ ਤਰੀਕ ਤਾਂ ਐਂ ਸੀ ਕਿ ਜਿਵੇਂ ਅੱਜ ਜੇ ਨਾਮਜ਼ਦਗੀਆਂ ਨਾ ਭਰੀਆਂ ਤਾਂ ਸਮਝ ਲਓ ਫੇਰ ਆਪਾਂ ਜਿੱਤਦੇ ਨਹੀਂ। ਅਸਲ 'ਚ ਅੱਜ ਆਮ ਆਦਮੀ ਪਾਰਟੀ ਦੇ ਵੀ ਉਮੀਦਵਾਰਾਂ ਨੇ ਨਾਮਜ਼ਦਗੀਆਂ ਭਰੀਆਂ, ਅੱਜ ਅਕਾਲੀਆਂ ਦੇ ਉਮੀਦਵਾਰਾਂ ਨੇ ਵੀ ਨਾਮਜ਼ਦਗੀਆਂ ਭਰੀਆਂ, ਅੱਜ ਬਹੁਜਨ ਸਮਾਜ ਪਾਰਟੀ ਦੇ ਵੀ ਇੱਕ ਉਮੀਦਵਾਰ ਨੇ ਨਾਮਜ਼ਦਗੀ ਭਰਨ ਦੀ ਮੇਰੇ ਕੋਲ ਖਬਰ ਹੈ। ਪਰ ਅਹਿਮ ਗੱਲ ਇਹ ਹੈ ਕਿ ਭਾਜਪਾ ਦੇ ਛੇ ਪੰਜਾਬ 'ਚੋਂ ਉਮੀਦਵਾਰਾਂ ਨੇ ਨਾਮਜ਼ਦਗੀਆਂ ਭਰੀਆਂ ਤੇ ਕਹਿੰਦੇ ਕਾਂਗਰਸ ਦੇ ਵੀ ਇੰਨੇ ਹੀ ਸੀ, ਛੇ ਸੀ। ਦਰਜਨ ਤਾਂ ਕਾਂਗਰਸ ਤੇ ਭਾਜਪਾਈਆਂ ਨੇ ਅੱਜ ਕਾਗਜ਼ ਭਰਤੇ ਤੇ ਉਹ ਤੋਂ ਬਿਨਾਂ ਫਿਰ ਬਾਕੀ ਨੇ ਅਠਾਰਾਂ ਤੋਂ ਵੱਧ ਆ ਮੁੱਖ ਪਾਰਟੀਆਂ ਦੀ ਉਹ ਗੱਲ ਕਰ ਰਿਹਾ ਮੈਂ, ਬਾਕੀਆਂ ਦੇ ਜਿਹੜੇ ਭਰੇ ਉਹ ਵੱਖਰੀ ਗੱਲ। ਮੁੱਖ ਪਾਰਟੀਆਂ ਦੇ ਨਹੀਂ, ਦਸ ਮਈ ਨੂੰ ਅਠਾਰਾਂ ਦੇ ਕਰੀਬ ਉਮੀਦਵਾਰਾਂ ਨੇ ਕਾਗਜ਼ ਦਾਖਲ ਕਰਤੇ। ਅਜਿਹਾ ਕੀ ਕਹਿੰਦੇ? ਕਹਿੰਦੇ ਜੀ ਅੱਜ ਅਕਸ਼ੇ ਤੀਜ ਹੈ। ਅਕਸ਼ੇ ਤ੍ਰਿਤੀਆ, ਜਿਹਨੂੰ ਅਸੀਂ ਅਕਸ਼ੇ ਤੀਜ ਦੇ ਨਾਂ ਨਾਲ ਵੀ ਜਾਣਦੇ ਹਾਂ, ਹਿੰਦੂ ਮਤਲਬ ਮਾਨਤਾ ਦੇ ਅਨੁਸਾਰ ਇਹ ਕਹਿੰਦੇ ਜੀ ਸ਼ੁੱਧ ਮਹੂਰਤ ਆ। ਜਿਵੇਂ ਨਰਾਤਿਆਂ ਨੂੰ ਸ਼ੁੱਧ ਮਹੂਰਤ ਮੰਨਿਆ ਜਾਂਦਾ ਨਾ ਕਿ ਉਸ ਦਿਨ ਤਿਉਹਾਰ ਤਿੱਥ ਕੋਈ ਕੰਮ ਕਾਰੋਬਾਰ ਲਈ ਪੁੱਛਣ ਦੀ ਲੋੜ ਨਹੀਂ ਜਿੱਦਾਂ ਨਰਾਤੇ ਨੇ, ਉਸੇ ਤਰ੍ਹਾਂ ਅਕਸ਼ੇ ਤੀਜ ਦੇ ਦਿਨ ਫਿਰ ਦਿਨ ਕਿਹੜਾ, ਤਿੱਥ ਕੀ ਆ, ਹੋਰ ਕੁਝ ਪੁੱਛਣ ਦੀ ਲੋੜ ਨਹੀਂ। ਅਕਸ਼ੇ ਤੀਜ ਦਾ ਮਤਲਬ ਸ਼ੁੱਧ ਮਹੂਰਤ ਆ ਤੇ ਇਸ ਲਈ ਕਹਿੰਦੇ ਦੌੜ ਲੱਗੀ ਸੀ। ਅੱਜ ਛੇ ਭਾਜਪਾਈ ਉਮੀਦਵਾਰਾਂ ਨੇ, ਦਿਨੇਸ਼ ਬੱਬੂ ਗੁਰਦਾਸਪੁਰ ਤੋਂ, ਸੁਸ਼ੀਲ ਰਿੰਕੂ ਜਲੰਧਰ ਤੋਂ, ਰਵਨੀਤ ਬਿੱਟੂ ਲੁਧਿਆਣਾ ਤੋਂ, ਪਰਮਪਾਲ ਕੌਰ ਬਠਿੰਡਾ ਤੋਂ, ਹੈਂ ਮਨਜੀਤ ਮੰਨਾ ਖਡੂਰ ਸਾਹਿਬ ਤੋਂ, ਤਰਨਜੀਤ ਸੰਧੂ ਅੰਮ੍ਰਿਤਸਰ ਤੋਂ, ਇਹਨਾਂ ਛੇਆਂ ਨੇ ਅੱਜ ਕਾਗਜ਼ ਦਾਖਲ ਕੀਤੇ। ਇਸੇ ਤਰ੍ਹਾਂ ਕਾਂਗਰਸ ਦੇ ਛੇ, ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ, ਹੈਂ ਜਲੰਧਰ ਤੋਂ ਚਰਨਜੀਤ ਚੰਨੀ, ਹੁਸ਼ਿਆਰਪੁਰ ਤੋਂ ਜਾਮਨੀ ਗੋਮਰ, ਹੈਂ ਫਿਰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ, ਇਸੇ ਤਰ੍ਹਾਂ ਫਿਰੋਜ਼ਪੁਰ ਤੋਂ ਬੀਬੀ ਸਾਹੋਕੇ ਤੇ ਬਠਿੰਡਾ ਤੋਂ ਜੀਤਮਿੰਦਰ ਸਿੱਧੂ, ਇਹਨਾਂ ਨੇ ਕਾਗਜ਼ ਭਰੇ। ਇਹਦੇ ਨਾਲ ਨਾਲੇ ਉਹ ਵੀ ਉਮੀਦਵਾਰ ਹੈਗੇ ਭਾਈ ਜਿਨ੍ਹਾਂ ਨੇ ਮਤਲਬ ਕਿ ਹੋਰ ਪਾਰਟੀਆਂ ਦੇ, ਜਿਵੇਂ ਜਲੰਧਰ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਬਲਵਿੰਦਰ ਕੁਮਾਰ ਨੇ, ਉਹਨਾਂ ਨੇ ਵੀ ਅੱਜ ਕਾਗਜ਼ ਭਰੇ ਨੇ। ਜਲੰਧਰ ਤੋਂ ਹੀ ਮਹਿੰਦਰ ਸਿੰਘ ਕੇਪੀ ਹੋਰਾਂ ਨੇ ਅਕਾਲੀ ਦਲ ਦੇ ਉਮੀਦਵਾਰ ਕਾਗਜ਼ ਭਰੇ ਨੇ। ਚਾਰ ਉਮੀਦਵਾਰ ਜਲੰਧਰ ਦੇ ਨੇ ਅੱਜ ਦਸ ਤਰੀਕ ਨੂੰ ਕਾਗਜ਼ ਭਰੇ ਨੇ, ਅਕਾਲੀ ਦਲ ਦੇ ਨੇ ਵੀ, ਬਹੁਜਨ ਸਮਾਜ ਦੇ ਵੀ ਨੇ ਵੀ, ਹੈਂ ਭਾਜਪਾ ਦੇ ਵੀ ਨੇ ਵੀ ਤੇ ਕਾਂਗਰਸ ਦੇ ਨੇ ਵੀ। ਇਸੇ ਤਰ੍ਹਾਂ ਬਠਿੰਡਾ ਤੋਂ ਗੁਰਮੀਤ ਖੁੱਡੀਆਂ ਨੇ ਵੀ ਅੱਜ ਕਾਗਜ਼ ਭਰੇ ਨੇ ਤੇ ਇੱਧਰੋਂ ਜੀਤਮਿੰਦਰ ਸਿੱਧੂ ਨੇ ਵੀ ਅੱਜ ਕਾਗਜ਼ ਭਰੇ ਨੇ, ਇੱਧਰੋਂ ਪਰਮਪਾਲ ਕੌਰ ਸਿੱਧੂ ਨੇ, ਤਿੰਨ ਬਠਿੰਡਾ ਤੋਂ ਨੇ ਜੀ। ਹੈਂ ਰਾਜਕੁਮਾਰ ਚੱਬੇਵਾਲ ਨੇ ਹੁਸ਼ਿਆਰਪੁਰ ਵਾਲਿਆਂ ਨੇ ਇੱਧਰ ਵੀ ਕਾਗਜ਼ ਭਰੇ ਨੇ, ਇੱਧਰ ਜਾਮਨੀ ਗੋਮਰ ਨੇ ਵੀ ਹੁਸ਼ਿਆਰਪੁਰ ਵਾਲੇ ਨੇ ਕਾਗਜ਼ ਭਰੇ ਨੇ। ਸੋ ਗੁਰਦਾਸਪੁਰ ਤੋਂ ਇੱਧਰ ਸੁਖਜਿੰਦਰ ਰੰਧਾਵਾ ਨੇ ਵੀ ਕਾਗਜ਼ ਭਰੇ ਨੇ ਤੇ ਇਸ ਤਰ੍ਹਾਂ ਮਤਲਬ ਕਿ ਦਿਨੇਸ਼ ਬੱਬੂ ਨੇ ਵੀ ਅੱਜ ਕਾਗਜ਼ ਭਰੇ ਨੇ। ਪਰ ਜਲੰਧਰ ਦੇ ਚਾਰ ਤੇ ਬਠਿੰਡਾ ਦੇ ਤਿੰਨ ਉਮੀਦਵਾਰ ਤੇ ਛੇ ਭਾਜਪਾ ਦੇ, ਛੇ ਕਾਂਗਰਸ ਦੇ ਤੇ ਇੱਧਰ ਜੀ ਬਾਕੀ ਹੋਰ ਦੇ ਮਿਲਾ ਕੇ ਅਠਾਰਾਂ ਦੇ ਕਰੀਬ ਉਮੀਦਵਾਰਾਂ ਨੇ ਅੱਜ ਕਾਗਜ਼ ਦਾਖਲ ਕੀਤੇ ਨੇ। ਕਹਿੰਦੇ ਜੀ ਇਹ ਅਕਸ਼ੇ ਤੀਜ ਦਾ ਅਸਰ ਹੈ ਕਿ ਸਾਰਿਆਂ ਨੂੰ ਲੱਗਦਾ ਕਿ ਅੱਜ ਦੇ ਦਿਨ ਕਾਗਜ਼ ਜੇ ਭਰ ਦਾਂਗੇ ਤਾਂ ਲਈ ਆਪਣੀ ਕਿਸ਼ਤੀ ਤਾਂ ਪਾਰ ਲੱਗ ਜੂਗੀ। ਚਲੋ ਜੀ, ਇਹ ਪਾਰ ਲਾਉਣ ਵਾਲਾ ਫੈਸਲਾ ਤਾਂ ਵੋਟਰਾਂ ਦੇ ਹੱਥ ਆ, ਪਰ ਇੱਕ ਚਰਚਾ ਜ਼ਰੂਰ ਆ ਭਾਜਪਾ ਦੀ ਜਿਹੜੀ ਤਿੰਨ ਉਮੀਦਵਾਰਾਂ ਵਾਲੀ ਸੂਚੀ ਆਈ ਸੀ ਨਾ, ਉਸ ਨੇ ਇੱਕ ਚਰਚਾ ਛੇੜੀ ਆ। ਭਾਜਪਾ ਨੇ ਹਾਲ ਹੀ ਦੇ ਵਿੱਚ ਤਿੰਨ ਉਮੀਦਵਾਰ ਅਨੰਦਪੁਰ ਸਾਹਿਬ ਹਲਕੇ ਤੋਂ ਡਾਕਟਰ ਸੁਭਾਸ਼ ਸ਼ਰਮਾ, ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸਿੰਘ ਸੋਢੀ ਤੇ ਸੰਗਰੂਰ ਤੋਂ ਅਰਵਿੰਦ ਖੰਨਾ ਨੂੰ ਟਿਕਟ ਦਿੱਤੀ। ਇਹਨੇ ਇੱਕ ਚਰਚਾ ਛੇੜਤੀ ਕਿ ਪੰਜਾਬ 'ਚ ਭਾਜਪਾ ਦੇ ਪ੍ਰਧਾਨ ਤਾਂ ਸੁਨੀਲ ਜਾਖੜ ਨੇ, ਪਰ ਚੱਲ ਰਹੀ ਹੈ ਭਾਈ ਕੈਪਟਨ ਅਮਰਿੰਦਰ ਦੀ। ਹੁਣ ਤਿੰਨਾਂ ਚੋਂ ਰਾਣਾ ਗੁਰਮੀਤ ਸਿੰਘ ਸੋਢੀ ਵੀ ਤੇ ਅਰਵਿੰਦ ਖੰਨਾ ਵੀ ਇਹ ਤਾਂ ਕੈਪਟਨ ਦੇ ਕੋਟੇ ਚੋਂ ਨੇ, ਤੇ ਕਹਿੰਦੇ ਜੇ ਕੈਪਟਨ ਦੀ ਚੱਲ ਰਹੀ ਆ ਫਿਰ ਪ੍ਰਧਾਨ ਕੀ ਨੇ? ਅਸਲ 'ਚ ਮਸਲਾ ਹੋਇਆ ਫਿਰੋਜ਼ਪੁਰ ਸੀਟ ਨੂੰ ਲੈ ਕੇ। ਫਿਰੋਜ਼ਪੁਰ ਤੋਂ ਦਾਅਵੇਦਾਰ ਸੀ ਕਾਂਗਰਸ ਵੱਲੋਂ ਵੀ ਤੇ ਭਾਜਪਾ ਵੱਲੋਂ ਵੀ। ਯੂਥ ਕਾਂਗਰਸ ਦੇ ਪ੍ਰਧਾਨ ਰਹੇ ਰਵਿੰਦਰ ਆਮਲਾ। ਰਵਿੰਦਰ ਆਮਲਾ ਦਾਅਵੇਦਾਰ ਸੀਗੇ ਕਿ ਲੈ ਵੀ ਮੈਂ ਟਿਕਟ ਦਾ ਦਾਅਵੇਦਾਰ ਹਾਂ, ਤੇ ਦੋਵੇਂ ਪਾਸਿਓਂ ਦਾਅਵੇਦਾਰੀ ਸੀ ਉਹਨਾਂ ਦੀ। ਕਾਂਗਰਸ ਵੀ ਉਹਨਾਂ ਦੀ ਟਿਕਟ ਬਾਰੇ ਸੋਚ ਰਹੀ ਸੀ, ਪਰ ਕਾਂਗਰਸ ਦਾ ਮਸਲਾ ਇੱਥੇ ਫਸ ਗਿਆ ਕਿ ਕਾਂਗਰਸ ਜੇ ਉਹਨਾਂ ਨੂੰ ਟਿਕਟ ਦਿੰਦੀ ਆ ਤਾਂ ਕਿਤੇ ਇਹ ਨਾ ਹੋਵੇ ਟਿਕਟ ਸਣੇ ਸੁਸ਼ੀਲ ਰਿੰਕੂ ਬਣ ਜਾਣ ਤੇ ਭਾਜਪਾ ਚਲੇ ਜਾਣ, ਕਿਉਂਕਿ ਭਾਜਪਾ ਵੱਲੋਂ ਵੀ ਤੇ ਇਹਨਾਂ ਦੀ ਪੈਰਵੀ ਕਰ ਰਹੀ ਸੀ ਸੁਨੀਲ ਜਾਖੜ, ਕਿਉਂਕਿ ਸੁਨੀਲ ਜਾਖੜ ਦੇ ਨੇੜੇ ਮੰਨੇ ਜਾਂਦੇ ਨੇ। ਤੇ ਕਿਹਾ ਜਾ ਰਿਹਾ ਕਿ ਆਮਲਾ ਕਹਿੰਦੇ ਮੈਂ ਆਉਣ ਲਈ ਤਿਆਰ ਹਾਂ ਜੀ ਭਾਜਪਾ 'ਚ, ਭਾਜਪਾ ਟਿਕਟ ਦੀ ਗਰੰਟੀ ਦੇ ਦੇਵੇ।
ਤੇ ਰਾਣਾ ਸੋਢੀ ਦੇ ਲਈ, ਰਾਣਾ ਗੁਰਮੀਤ ਸੋਢੀ ਦੇ ਲਈ ਕਹਿੰਦੇ ਪੂਰੀ ਬਿਸਾਤ ਵਿਛਾਈ ਸੀ ਕੈਪਟਨ ਅਮਰਿੰਦਰ ਨੇ ਤੇ ਉਹਨਾਂ ਦੀ ਹਮਾਇਤ ਕਰ ਰਹੇ ਸੀ ਹਰਦੀਪ ਪੁਰੀ ਹੋਰੀ। ਸੋ ਇੱਧਰ ਰਾਣਾ ਗੁਰਮੀਤ ਸਿੰਘ ਸੋਢੀ ਟਿਕਟ ਲੈ ਗਏ। ਇਸ ਮਸਲੇ ਦੇ ਉੱਤੇ ਇਹ ਵੀ ਹੈ ਕਿ ਕਾਂਗਰਸ 'ਚ ਦੋਏ ਸੋਢੀ ਵੀ ਤੇ ਜਾਖੜ ਵੀ ਕੈਪਟਨ ਦੇ ਨੇੜੇ ਮੰਨੇ ਜਾਂਦੇ ਸੀ, ਪਰ ਦੋਵਾਂ ਦੀ ਆਪਸ 'ਚ ਨਹੀਂ ਬਣਦੀ, ਛੱਤੀ ਦਾ ਅੰਕੜਾ ਸੀ। ਤੇ ਹੁਣ ਮਾਮਲੇ ਨੂੰ ਲੈ ਕੇ ਜੇ ਜਾਖੜ ਚਾਹੁੰਦੇ ਸੀ ਤੇ ਪਰ ਇੱਧਰ ਕੈਪਟਨ ਨੇ ਚਾਹੁੰਦੇ ਸੀ, ਨਹੀਂ ਚੱਲੀ, ਤਾਂ ਫਿਰ ਅੰਦਰ ਕੈਪਟਨ ਦੀ ਚੱਲ ਗਈ, ਜਾਖੜ ਦੀ ਨਹੀਂ ਚੱਲੀ। ਕਹਿਣ ਵਾਲੇ ਤਾਂ ਇਹ ਵੀ ਦੱਸਦੇ ਨੇ ਕਿ ਜਾਖੜ ਨੂੰ ਮਨਾ ਲਿਆ ਕੈਪਟਨ ਸਾਹਿਬ ਨੇ, ਘਰੇ ਬੈਠ ਕੇ ਸਮਝਾ ਲਿਆ ਤੇ ਆਪਸੀ ਤਾਲਮੇਲ, ਕਿਉਂਕਿ ਰਾਣਾ ਸੋਢੀ ਵੀ ਜਾਣਦੇ ਨੇ ਕਿ ਭਾਈ ਗੁਰਮੀਤ ਸਿੰਘ ਸੋਢੀ ਕਿ ਜੇ ਉਸ ਇਲਾਕੇ 'ਚੋਂ ਜਿੱਤਣਾ ਤਾਂ ਜਾਖੜ ਦਾ ਸਾਥ ਚਾਹੀਦਾ। ਇਸ ਲਈ ਇਹ ਚਰਚਾ ਹੋ ਗਈ ਕਿ ਭਾਈ ਕੈਪਟਨ ਦਾ ਦਬਦਬਾ ਜੇ ਭਾਜਪਾ 'ਚ ਹੈਗਾ। ਪਰ ਇੱਕ ਚਰਚਾ ਹੋਰ ਵੀ ਤੁਰ ਪਈ ਕਿ ਭਾਜਪਾ ਦਾ ਜਿਹੜਾ ਆਪਣਾ ਕੋਰ ਗਰੁੱਪ ਵਾਲਾ ਇੱਕ ਗਰੁੱਪ ਸੀ, ਉਹ ਗਰੁੱਪ ਤਾਂ ਸਿਆਸੀ ਤੌਰ ਤੇ ਮੁੱਕ ਗਿਆ। ਅਵਿਨਾਸ਼ ਰਾਏ ਖੰਨਾ, ਵਿਜੇ ਸਾਂਪਲਾ ਹੈ, ਸੁਰਜੀਤ ਜਿਆਣੀ ਤੇ ਗਰੇਵਾਲ, ਇਹ ਕਹਿੰਦੇ ਚਾਰੇ ਟਿਕਟ ਦੇ ਦਾਅਵੇਦਾਰ ਸੀਗੇ। ਚਾਰਾਂ ਨਹੀਂ ਤਾਂ ਤਿੰਨ ਤਾਂ ਸੀਗੇ ਹੀ। ਜਿਆਣੀ ਫਿਰੋਜ਼ਪੁਰ ਤੋਂ ਟਿਕਟ ਮੰਗਦੇ ਸੀ, ਉੱਥੋਂ ਰਾਣਾ ਗੁਰਮੀਤ ਸੋਢੀ ਲੈ ਗਏ। ਅਵਿਨਾਸ਼ ਰਾਏ ਖੰਨਾ ਅਨੰਦਪੁਰ ਸਾਹਿਬ ਹਲਕੇ ਤੋਂ ਟਿਕਟ ਚਾਹੁੰਦੇ ਸੀ, ਉੱਥੋਂ ਸੁਭਾਸ਼ ਸ਼ਰਮਾ ਲੈ ਗਏ। ਵਿਜੇ ਸਾਂਪਲਾ ਹੁਸ਼ਿਆਰਪੁਰ ਤੋਂ ਟਿਕਟ ਚਾਹੁੰਦੇ ਸੀ, ਉੱਥੋਂ ਸੋਮ ਪ੍ਰਕਾਸ਼ ਦੀ ਧਰਮ ਪਤਨੀ ਹੋਰਾਂ ਨੇ ਲੈ ਗਈ। ਤੇ ਹਰਜੀਤ ਸਿੰਘ ਗਰੇਵਾਲ, ਇਹ ਸਾਰੇ ਲੀਡਰ ਇੱਕ ਗਰੁੱਪ ਦੇ ਮੰਨੇ ਜਾਂਦੇ ਰਹੇ ਨੇ, ਇੱਕ ਧਿਰ ਦੇ ਮੰਨੇ, ਜਾਂ ਭਾਜਪਾ ਦੇ ਆਪਣੇ ਕੋਰ ਗਰੁੱਪ ਵਾਲੇ ਤਾਂ ਹੈਗੇ ਨੇ। ਫਿਰ ਜੇ ਪ੍ਰਧਾਨ ਵੀ ਜਾਖੜ ਹੈ ਤੇ ਚੱਲਣੀ ਵੀ ਕੈਪਟਨ ਦੀ, ਟਿਕਟਾਂ ਵੀ ਬਾਹਰਲਿਆਂ ਨੂੰ ਮਿਲਣੀਆਂ, ਬਾਰਾਂ ਟਿਕਟਾਂ ਐਲਾਨੀਆਂ ਨੇ ਅਜੇ ਤੱਕ, ਤੇਰ੍ਹਵੀਂ ਕਦੇ ਵੀ ਆ ਸਕਦੀ ਹੈ ਵੈਸੇ, ਸ਼੍ਰੀ ਫਤਿਹਗੜ੍ਹ ਸਾਹਿਬ ਹਲਕਾ ਰਹਿੰਦਾ, ਪਰ ਬਾਰਾਂ ਦੇ ਵਿੱਚ ਵੀ ਨੌ ਉਮੀਦਵਾਰ ਬਾਹਰੋਂ ਨੇ। ਜੇ ਤੁਸੀਂ ਮੰਨਾ, ਬੱਬੂ ਤੇ ਸੁਭਾਸ਼ ਨੂੰ ਛੱਡ ਵੀ ਲਵੋ, ਹੈ ਨਾ, ਖਡੂਰ ਸਾਹਿਬ ਹਲਕਾ ਛੱਡ ਲਓ ਤੁਸੀਂ, ਹੈਂ, ਤੇ ਇਸੇ ਤਰ੍ਹਾਂ ਆਪਣਾ ਗੁਰਦਾਸਪੁਰ ਹਲਕਾ ਛੱਡ ਲਓ, ਤੇ ਇਸੇ ਤਰ੍ਹਾਂ ਤੁਸੀਂ ਅਨੰਦਪੁਰ ਸਾਹਿਬ ਹਲਕਾ ਛੱਡ ਦੋ, ਤਾਂ ਇਹ ਤੋਂ ਬਿਨਾਂ ਨੌ ਉਮੀਦਵਾਰ ਬਾਹਰੀ ਨੇ, ਜਿਨ੍ਹਾਂ ਚੋਂ ਛੇ ਦਲ ਬਦਲੂ ਨੇ। ਆ ਜਿਹੜੀਆਂ ਤਿੰਨ ਹੁਣ ਦਿੱਤੀਆਂ, ਇਹਨਾਂ 'ਚ ਵੀ ਸੁਭਾਸ਼ ਸ਼ਰਮਾ ਨੂੰ ਛੱਡ ਕੇ ਸੋਢੀ ਤੇ ਅਰਵਿੰਦ ਖੰਨਾ ਬਾਹਰੀ ਨੇ, ਦਲ ਬਦਲੂ ਨੇ। ਸੋ ਇਸ ਲਈ ਕਹਿੰਦੇ ਭਾਜਪਾ ਨੇ ਦਲ ਬਦਲੂਆਂ ਨੂੰ ਜਿੰਨਾ ਸਾਥ ਦਿੱਤਾ, ਬਾਹਰੀਆਂ ਨੂੰ ਜਿੰਨਾ ਭਰੋਸਾ ਜਤਾਇਆ, ਉਹਦੇ ਨਾਲ ਭਾਜਪਾ ਦਾ ਲੀਡਰ ਤੇ ਵਰਕਰ ਖਾਸਾ ਨਿਰਾਸ਼ ਹੈ। ਤੇ ਪੰਜਾਬ ਦੇ ਵਿੱਚ ਕਹਿੰਦੇ ਭਾਜਪਾ ਇਸ ਸਥਿਤੀ ਚੋਂ ਲੰਘ ਰਹੀ ਕਿ ਕਰੀਏ ਤਾਂ ਕੀ ਕਰੀਏ, ਇਹਨਾਂ ਨੂੰ ਕਿਵੇਂ ਮਨਾਈਏ, ਕਿਵੇਂ ਸਮਝਾਈਏ, ਪਰ ਕਹਿੰਦੇ ਹਾਲਤ ਪਤਲੀ ਆ। ਪਰ ਉਹਦੇ ਬਾਵਜੂਦ ਵੀ ਕਹਿੰਦੇ ਚੱਲੋ ਚੱਲ ਹੈ। ਚਲੋ ਦੇਖਦੇ ਹਾਂ ਜੀ, ਫੈਸਲਾ ਵੋਟਰਾਂ ਦੇ ਹੱਥ ਹੈ। ਅੱਜ ਤਾਂ ਭਾਈ ਆਮ ਆਦਮੀ ਪਾਰਟੀ ਵਾਲੇ ਬਾਗੋ ਬਾਗ ਨੇ, ਕੇਜਰੀਵਾਲ ਜੀ ਬਾਹਰ ਆ ਗਏ। ਚਲੋ ਵੋਟਾਂ 'ਚ ਕਿੰਨਾ ਕੁ ਫਾਇਦਾ ਮਿਲਦਾ ਇਹ ਚਾਰ ਜੂਨ ਨੂੰ ਪਤਾ ਲੱਗੇਗਾ। ਤੁਸੀਂ ਵੇਖਦੇ ਰਹੋ Liberal T V, ਲੋਕਾਂ ਦੀ ਆਵਾਜ਼ ਲੋਕਾਂ ਲਈ।